ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਤਬਾਦਲੇ ਕੀਤੇ ਨੇ। 28 IPS ਤੇ PPS ਅਧਿਕਾਰੀਆਂ ਦੇ ਤਬਾਦਲੇ ਕੀਤੇ ਨੇ। ਇਹਦੇ ਵਿੱਚ ਕਈ ਜ਼ਿਲ੍ਹਿਆਂ ਦੇ SSP ਬਦਲੇ ਗਏ ਆ ਤੇ ਕਈ ਜ਼ਿਲ੍ਹਿਆਂ ਦੇ SSPਆਂ ਨੂੰ ਤਰੱਕੀ ਦੇ ਕੇ DIG ਬਣਾਇਆ ਗਿਆ। ਕਿਸ ਨੂੰ ਕਿੱਥੇ ਲਗਾਇਆ ਗਿਆ, ਪੂਰੀ ਲਿਸਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਲਿਸਟ ਜਿਹੜੀ ਆ ਦਿਖਾਈ ਜਾਵੇ। ਤਾਂ ਇਹ ਲਿਸਟ ਹੈ ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ gurpreet singh bhullar, ਜਿਹੜੇ ਕਿ 2004 ਬੈਚ ਦੇ IPS ਅਧਿਕਾਰੀ ਨੇ, ਉਹਨਾਂ ਨੂੰ IGP ਪ੍ਰੋਵੀਜ਼ਨਿੰਗ ਪੰਜਾਬ ਚੰਡੀਗੜ੍ਹ ਵਿਖੇ ਲਗਾਇਆ ਗਿਆ ਔਰ ਰਕੇਸ਼ ਕੌਸ਼ਲ IPS ਨੂੰ, ਉਹਨਾਂ ਨੂੰ DIG border range ਤੋਂ ਬਦਲ ਕੇ DIG crime Punjab Chandigarh ਲਗਾਇਆ ਗਿਆ। ਨਵੀਨ ਸਿੰਗਲਾ IPS ਨੂੰ DIG Jalandhar range ਲਗਾਇਆ ਗਿਆ। ਹਰਜੀਤ ਸਿੰਘ ਜਿਹੜੇ AIG armed Punjab Chandigarh ਤੇ SSP Faridkot ਸੀਗੇ, ਉਹਨਾਂ ਨੂੰ ਜਿਹੜਾ ਲਗਾਇਆ ਗਿਆ DIG vigilance bureau Punjab. Satinder Singh ਜਿਹੜੇ ਕਿ SSP Amritsar rural ਸੀਗੇ, ਇਹਨਾਂ ਨੂੰ ਵੀ DIG ਤਰੱਕੀ ਦੇ ਕੇ ਜਿਹੜਾ ਉਹ ਬਣਾਇਆ ਗਿਆ। DIG border range ਜਿਹੜਾ ਇਹਨਾਂ ਨੂੰ ਲਗਾ ਦਿੱਤਾ ਗਿਆ। harmanbir singh gill ਜਿਹੜੇ ਕਿ DIG Jalandhar range ਸੀਗੇ, ਉਹਨਾਂ ਨੂੰ ਫਿਲੌਰ ਵਿਖੇ ਜਿਹੜਾ ਉਹ ਡਾਇਰੈਕਟਰ ਲਗਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਅਸ਼ਵਨੀ ਕਪੂਰ ਜਿਹੜੇ ਕਿ SSP Tarn Taran ਸੀ, ਉਹਨਾਂ ਨੂੰ ਵੀ ਤਰੱਕੀ ਦੇ ਕੇ ਜਿਹੜਾ ਉਹ DIG ਲਗਾਇਆ ਗਿਆ, DIG Faridkot ਜਿਹੜਾ ਉਹਨਾਂ ਨੂੰ ਲਗਾ ਦਿੱਤਾ ਗਿਆ। ਤਾਂ ਵਿਵੇਕਸ਼ੀਲ ਸੋਨੀ SSP Moga, ਇਹਨਾਂ ਨੂੰ ਬਦਲ ਕੇ ਪਰਸਨਲ AIG personal 1 CPO Punjab Chandigarh ਵਿਖੇ ਲਗਾਇਆ ਗਿਆ। ਨਾਨਕ ਸਿੰਘ ਬਹੁਤ ਹੀ ਸਾਫ਼ ਸੁਥਰੇ ਅਧਿਕਾਰੀ ਜਿਹੜੇ ਆ ਮੰਨੇ ਜਾਂਦੇ ਆ। ਨਾਨਕ ਸਿੰਘ SSP Mansa ਨੂੰ SSP Patiala ਲਗਾਇਆ ਗਿਆ ਵਰੁਣ ਸ਼ਰਮਾ ਦੀ ਥਾਂ ਤੇ। ਵਰੁਣ ਸ਼ਰਮਾ ਦੀ ਥਾਂ ਤੇ ਉਹਨਾਂ ਨੂੰ SSP Patiala ਲਾਇਆ ਗਿਆ ਨਾਨਕ ਸਿੰਘ ਹੋਰਾਂ ਨੂੰ। gurmeet singh chauhan ਜਿਹੜੇ ਉਹਨਾਂ ਨੂੰ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵਿੱਚ ਲਗਾਇਆ ਗਿਆ। sandeep kumar garg SSP Mohali ਨੂੰ, ਉਹਨਾਂ ਨੂੰ ਬਦਲ ਕੇ ਜਿਹੜਾ ਉਹ ਲਗਾਇਆ ਗਿਆ AIG intelligence 3 Punjab Mohali, ਉਹਨਾਂ ਨੂੰ ਉੱਥੇ ਜਿਹੜਾ ਉਹ ਲਗਾ ਦਿੱਤਾ ਗਿਆ। ਔਰ ਅਮਨੀਤ ਕੌਂਡਲ SSP Khanna, ਉਹਨਾਂ ਨੂੰ SSP Bathinda ਲਗਾ ਦਿੱਤਾ ਗਿਆ। ਔਰ ਚਰਨਜੀਤ ਸਿੰਘ AIG intelligence 3 Punjab ਨੂੰ, ਉਹਨਾਂ ਨੂੰ SSP Amritsar rural ਲਗਾਇਆ ਗਿਆ। ਸਤਿੰਦਰ ਸਿੰਘ ਹੋਰਾਂ ਦੀ ਜਗ੍ਹਾ ਤੇ ਭਗੀਰਥ ਸਿੰਘ ਮੀਨਾ, ਇਹ ਜਿਹੜੇ ਮੁਕਤਸਰ SSP ਸੀਗੇ, ਇਹਨਾਂ ਨੂੰ ਮਾਨਸਾ SSP ਜਿਹੜਾ ਉਹ ਲਗਾ ਦਿੱਤਾ ਗਿਆ। ਦੀਪਕ ਪਾਰਿਕ ਨੂੰ SSP Bathinda ਤੋਂ ਬਦਲ ਕੇ SSP Mohali ਜਿਹੜਾ ਉਹ ਲਗਾ ਦਿੱਤਾ ਗਿਆ। ਔਰ varun sharma SSP Patiala ਜਿਹੜੇ ਸੀਗੇ, ਉਹਨਾਂ ਨੂੰ ਸੜਕ ਸੁਰੱਖਿਆ ਫੋਰਸ ਦੇ ਵਿੱਚ SSP ਲਗਾਇਆ ਗਿਆ। ਗੌਰਵ ਤੂਰਾ ਨੂੰ SSP Tarn Taran ਲਗਾਇਆ ਗਿਆ। ਅੰਕੁਰ ਗੁਪਤਾ ਜਿਹੜੇ ਕਿ SSP Jalandhar rural ਸੀਗੇ, ਉਹਨਾਂ ਨੂੰ SSP Moga ਜਿਹੜਾ ਉਹ ਲਗਾ ਦਿੱਤਾ ਗਿਆ। ਸਿਮਰਤ ਕੌਰ IPS ਜਿਹੜੇ SSP Malerkotla ਸੀ, ਉਹਨਾਂ ਨੂੰ AIG CI Patiala ਵਿਖੇ ਲਗਾ ਦਿੱਤਾ ਗਿਆ। ਅਸ਼ਵਨੀ ਗੋਟਿਆਲ, ਉਹਨਾਂ ਨੂੰ ਜਿਹੜਾ ਲਗਾਇਆ ਗਿਆ AIG HRD Punjab Chandigarh and in addition SSP Khanna.
ਇਹਨਾਂ ਨੂੰ SSP Khanna ਜਿਹੜਾ ਲਗਾਇਆ ਗਿਆ। ਸਾਹਿਲ ਕਾਸਿਮ, ਉਹਨਾਂ ਨੂੰ ਲਗਾਇਆ ਗਿਆ SSP Batala. ਇਹ SSP Pathankot ਸੀਗੇ, ਇਹਨਾਂ ਨੂੰ SSP Batala ਜਿਹੜਾ ਉਹ ਲਗਾ ਦਿੱਤਾ ਗਿਆ। ਪ੍ਰਗਿਆ ਜੈਨ SSP Fazilka, ਉਹਨਾਂ ਨੂੰ SSP Faridkot ਲਗਾ ਦਿੱਤਾ ਗਿਆ। ਤੁਸ਼ਾਰ ਗੁਪਤਾ ਨੂੰ SP headquarter Mohali ਨੂੰ, ਉਹਨਾਂ ਨੂੰ SSP Muktsar ਲਗਾਇਆ ਗਿਆ। ਗਗਨ ਅਜੀਤ ਸਿੰਘ ਜਿਹੜੇ ਕਿ ਸੜਕ ਸੁਰੱਖਿਆ ਫੋਰਸ ਦੇ ਵਿੱਚ SSP ਸੀ, ਉਹਨਾਂ ਨੂੰ SSP Malerkotla ਲਾਇਆ ਗਿਆ। ਦਲਜਿੰਦਰ ਸਿੰਘ ਢਿੱਲੋਂ AIG CID Jalandhar, ਇਹਨਾਂ ਨੂੰ SSP Pathankot ਲਗਾਇਆ ਗਿਆ। ਦਲਜਿੰਦਰ ਸਿੰਘ ਢਿੱਲੋਂ ਨੂੰ ਪਠਾਨਕੋਟ ਵਿਖੇ ਲਗਾਇਆ ਗਿਆ। ਹਰਕਮਲਪ੍ਰੀਤ ਸਿੰਘ ਖੱਖ ਨੂੰ ਜਿਹੜਾ ਜਲੰਧਰ ਵਿਖੇ, ਜਲੰਧਰ ਰੂਰਲ ਦੇ ਵਿੱਚ SSP ਲਗਾਇਆ ਗਿਆ। ਵਰਿੰਦਰ ਸਿੰਘ ਬਰਾੜ ਜਿਹੜੇ ਨੇ, ਉਹਨਾਂ ਨੂੰ SSP Fazilka ਲਗਾਇਆ ਗਿਆ ਔਰ ਦਰਪਣ ਆਹਲੂਵਾਲੀਆ, ਇਹਨਾਂ ਨੂੰ ਸਟਾਫ ਆਫੀਸਰ ਟੂ DGP Punjab ਇਹਨਾਂ ਨੂੰ ਲਗਾਇਆ ਗਿਆ। ਤਾਂ ਪਿਛਲੇ ਲੰਬੇ ਸਮੇਂ ਤੋਂ ਇਹ ਜਿਹੜੇ ਹੈ ਤਬਾਦਲੇ ਜਿਹੜੇ ਉਹ ਰੁਕਦੇ ਹੋਏ ਨਜ਼ਰ ਹੀ ਆ ਰਹੇ ਸੀ। ਅਸੀਂ ਵੀ ਕਈ ਵਾਰੀ ਇਹਦੇ ਤੇ ਖਬਰ ਜਿਹੜੀ ਆ ਕੀਤੀ ਸੀ, ਤਬਾਦਲੇ ਜਿਹੜੇ ਆ ਉਹ ਰੁਕੇ ਹੋਏ ਸੀਗੇ ਤੇ ਹੁਣ ਉਹਨਾਂ IPS ਅਧਿਕਾਰੀਆਂ ਤੇ PPS ਅਧਿਕਾਰੀਆਂ ਦੇ ਤਬਾਦਲੇ ਕੀਤੇ ਆ। ਹਾਲਾਂਕਿ ਇਹਦੇ ਵਿੱਚ ਕੁਝ ਅੱਖਾਂ ਦੇ ਤਾਰੇ ਅਫਸਰ ਜਿਹੜੇ ਕਿ ਕਈ ਵਿਵਾਦਾਂ ਦੇ ਵਿੱਚ ਰਹੇ ਆ, ਪੰਜਾਬ ਸਰਕਾਰ ਦੇ ਅੱਖਾਂ ਦੇ ਤਾਰੇ ਅਫਸਰ, ਉਹਨਾਂ ਨੂੰ ਖੁੱਡੇ ਲਾਈਨ ਪੋਸਟਿੰਗਾਂ ਮਿਲੀਆਂ ਨੇ। ਹੋ ਸਕਦਾ ਕਿ ਇਹਨਾਂ ਦੇ ਵਿੱਚ ਕੁਝ ਹੋਰ ਸੋਧਾਂ ਕਰਕੇ ਉਹਨਾਂ ਨੂੰ ਦੁਬਾਰਾ ਪੋਸਟਿੰਗਾਂ ਜਿਹੜੀਆਂ ਉਹ ਦਿੱਤੀਆਂ ਜਾ ਸਕਦੀਆਂ ਨੇ। ਅੱਖਾਂ ਦੇ ਤਾਰੇ ਅਫਸਰ ਜਿਹੜੇ ਵਿਵਾਦਾਂ ਦੇ ਵਿੱਚ ਰਹੇ SSP ਨੇ, ਉਹਨਾਂ ਨੂੰ ਖੁੱਡੇ ਲਾਈਨ ਲਗਾਇਆ ਗਿਆ, ਪਰ ਹੋ ਸਕਦਾ ਹੈ ਕਿ ਦੁਬਾਰਾ ਕੋਈ ਲਿਸਟ ਆਵੇ, ਉਹਨਾਂ ਦੇ ਵਿੱਚ ਉਹਨਾਂ ਨੂੰ ਪੋਸਟਿੰਗਾਂ ਕਿਤੇ ਦਿੱਤੀਆਂ ਜਾ ਸਕਣ। ਤਾਂ ਉੱਥੇ ਹੀ ਆਸ ਜਿਹੜੀ ਆ ਉਹ IAS ਅਧਿਕਾਰੀਆਂ ਦੇ ਤਬਾਦਲਿਆਂ ਦੀ ਵੀ ਜਲਦ ਆਉਣ ਦੀ ਕੀਤੀ ਜਾ ਰਹੀ ਹੈ, ਕਿਉਂਕਿ ਜਿੱਥੇ IPS ਅਧਿਕਾਰੀਆਂ ਦੀਆਂ ਤਬਾਦਲਿਆਂ ਦੀ ਜਿਹੜੀ ਗੱਲ ਚੱਲ ਰਹੀ ਸੀ, ਉੱਥੇ ਹੀ ਜਿਹੜੀ ਹੈ ਉਹ IAS ਅਧਿਕਾਰੀਆਂ ਦੇ ਤਬਾਦਲਿਆਂ ਦੀ ਵੀ ਗੱਲ ਜਿਹੜੀ ਆ ਚੱਲ ਰਹੀ ਸੀ। ਕਈ ਜ਼ਿਲ੍ਹਿਆਂ ਦੇ DC ਜਿਹੜੇ ਆ ਉਹ ਚੇਂਜ ਕਰਨ ਦੀ ਗੱਲ ਜਿਹੜੀ ਆ ਉਹ ਚੱਲ ਰਹੀ ਸੀਗੀ। ਤਾਂ ਜਲਦ ਉਹ ਵੀ ਲਿਸਟ ਜਿਹੜੀ ਹੈ ਉਹ ਸਾਹਮਣੇ ਆ ਸਕਦੀ ਹੈ। ਤਾਂ ਵੱਡੀ ਖਬਰ ਫਿਲਹਾਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ 28 IPS ਤੇ PPS ਅਧਿਕਾਰੀਆਂ ਦੇ ਤਬਾਦਲੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਕਈ ਜ਼ਿਲ੍ਹਿਆਂ ਦੇ SSP ਜਿਹੜੇ ਉਹ ਬਦਲ ਦਿੱਤੇ ਗਏ ਨੇ ਔਰ ਕਈ ਜ਼ਿਲ੍ਹਿਆਂ ਦੇ SSPਆਂ ਨੂੰ ਤਰੱਕੀ ਦੇ ਕੇ DIG ਬਣਾਇਆ ਗਿਆ। ਤਾਂ ਦੱਸ ਦਈਏ ਕਿ PPS ਤੇ IPS ਜਿਹੜੇ ਅਧਿਕਾਰੀ, ਉਹਨਾਂ ਨੇ 28 ਅਧਿਕਾਰੀਆਂ ਦੇ ਤਬਾਦਲੇ ਜਿਹੜੇ ਆ ਕੀਤੇ ਆ ਔਰ ਇਹਨਾਂ ਦੇ ਵਿੱਚ ਕਿਸ ਨੂੰ ਕਿੱਥੇ ਲਗਾਇਆ ਗਿਆ, ਉਹ ਵੀ ਜਿਹੜੀ ਸਾਰੀ ਲਿਸਟ ਅਸੀਂ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕੀਤੀ ਹੈ। ਇੱਕ ਵਾਰ ਫਿਰ ਜਿਹੜਾ ਤੁਹਾਨੂੰ ਸਾਰੀ ਉਹ ਲਿਸਟ ਜਿਹੜੀ ਆ ਦੱਸ ਦਿੰਨੇ ਆ ਕਿ ਗੁਰਪ੍ਰੀਤ ਸਿੰਘ ਭੁੱਲਰ ਨੂੰ IGP ਪ੍ਰੋਵੀਜ਼ਨਿੰਗ ਪੰਜਾਬ ਚੰਡੀਗੜ੍ਹ, ਰਕੇਸ਼ ਕੌਸ਼ਲ ਨੂੰ DIG crime Punjab, ਨਵੀਨ ਸਿੰਗਲਾ ਨੂੰ DIG Jalandhar range, Harjeet Singh ਨੂੰ ਜਿਹੜਾ ਉਹ ਲਗਾਇਆ ਗਿਆ DIG vigilance bureau Punjab, Satinder Singh ਨੂੰ DIG border range, ਜਿਹੜੇ ਕਿ SSP Amritsar rural ਸੀ, ਇਹਨਾਂ ਨੂੰ ਤਰੱਕੀ ਦੇ ਕੇ DIG ਬਣਾਇਆ ਗਿਆ ਤੇ DIG border range Amritsar ਲਾਇਆ ਗਿਆ। harmanbir singh gill ਜਿਹੜੇ DIG ਨੇ, DIG Jalandhar range ਸੀਗੇ, ਇਹਨਾਂ ਨੂੰ ਜੁਆਇੰਟ ਡਾਇਰੈਕਟਰ ਮਹਾਰਾਜਾ ਰਣਜੀਤ ਸਿੰਘ ਪੰਜਾਬ ਪੁਲਿਸ ਅਕੈਡਮੀ ਫਿਲੌਰ ਵਿਖੇ ਲਗਾਇਆ ਗਿਆ। ashwini kapoor SSP Tarn Taran, ਇਹ ਵੀ DIG ਬਣ ਗਏ ਨੇ, ਇਹਨਾਂ ਨੂੰ DIG Faridkot ਲਗਾਇਆ ਗਿਆ। ਔਰ ਵਿਵੇਕਸ਼ੀਲ ਸੋਨੀ SSP Moga, ਇਹਨਾਂ ਨੂੰ AIG personnel 1 CPO Punjab Chandigarh. Nanak Singh SSP Mansa, SSP Patiala ਵਿਖੇ ਉਹਨਾਂ ਨੂੰ ਲਗਾ ਦਿੱਤਾ ਗਿਆ। ਨਾਨਕ ਸਿੰਘ SSP Mansa ਲੱਗੇ ਹੋਏ ਨੇ ਫਿਲਹਾਲ ਅਤੇ ਉਹਨਾਂ ਦੀ ਟਰਾਂਸਫਰ ਜਿਹੜੀ ਆ ਪਟਿਆਲਾ ਦੀ ਹੋ ਗਈ ਹੈ। ਹੁਣ ਨਾਨਕ ਸਿੰਘ ਪਟਿਆਲਾ SSP ਹੋਣਗੇ। gurmeet singh chauhan, ਉਹਨਾਂ ਨੂੰ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ, AGTF ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਪੋਸਟਿੰਗ ਦਿੱਤੀ ਗਈ ਹੈ। sandeep kumar garg ਨੂੰ ਇੰਟੈਲੀਜੈਂਸ 3 ਪੰਜਾਬ ਮੋਹਾਲੀ ਦੇ ਵਿੱਚ ਲਗਾਇਆ ਗਿਆ। ਅਵਨੀਤ ਕੌਂਡਲ ਨੂੰ SSP Bathinda ਲਗਾਇਆ ਗਿਆ। ਚਰਨਜੀਤ ਸਿੰਘ SSP Amritsar rural ਦੇ ਜਿਹੜੇ SSP ਹੋਣਗੇ। ਭਗੀਰਥ ਸਿੰਘ ਮੀਨਾ ਉਹ SSP Mansa ਹੋਣਗੇ। ਦੀਪਕ ਪਾਰੇਕ SSP Mohali ਹੋਣਗੇ। varun sharma ਨੂੰ ਜਿਹੜਾ ਸੜਕ ਸੁਰੱਖਿਆ ਫੋਰਸ ਦੇ SSP ਲਗਾਇਆ ਗਿਆ, ਜਿਹੜੇ ਕਿ SSP Patiala ਰਹੇ ਨੇ। ਗੌਰਵ ਤੂਰਾ ਜਿਹੜੇ ਉਹ SSP Tarn Taran ਹੋਣਗੇ ਔਰ ਅੰਕੁਰ ਗੁਪਤਾ ਜਿਹੜੇ ਆ ਉਹ SSP Moga ਹੋਣਗੇ। ਸਿਮਰਤ ਕੌਰ ਨੂੰ AIG CI Patiala, ਜਿਹੜੇ ਕਿ SSP Malerkotla ਸੀਗੇ ਸਿਮਰਤ ਕੌਰ, ਉਹਨਾਂ ਨੂੰ AIG counter intelligence Patiala ਵਿਖੇ ਲਗਾਇਆ ਗਿਆ। ਔਰ ਅਸ਼ਵਨੀ ਗੋਟਿਆਲ, ਇਹਨਾਂ ਨੂੰ SSP Khanna ਦਾ ਵੀ ਜਿਹੜਾ ਉਹ ਚਾਰਜ ਦਿੱਤਾ ਗਿਆ। ਔਰ ਨਾਲ ਹੀ ਨਾਲ ਸੁਹੇਲ ਕਾਸਿਮ ਜਿਹੜੇ ਮੀਰ ਨੇ, ਉਹ SSP Pathankot ਲੱਗੇ ਸੀਗੇ ਅਤੇ ਹੁਣ ਉਹਨਾਂ ਨੂੰ SSP Batala ਲਗਾ ਦਿੱਤਾ ਗਿਆ। ਪ੍ਰਗਿਆ ਜੈਨ, ਇਹਨਾਂ ਨੂੰ SSP Faridkot ਜਿਹੜਾ ਉਹ ਲਗਾਇਆ ਗਿਆ। ਤੁਸ਼ਾਰ ਗੁਪਤਾ ਨੂੰ, ਇਹ SP headquarter ਸੀਗੇ, ਇਹਨਾਂ ਨੂੰ ਤਰੱਕੀ ਦੇ ਕੇ SSP ਬਣਾ ਦਿੱਤਾ ਗਿਆ ਔਰ SSP Muktsar ਇਹਨਾਂ ਨੂੰ ਲਾਇਆ ਗਿਆ। ਗਗਨ ਅਜੀਤ ਸਿੰਘ ਨੂੰ ਲਗਾਇਆ ਗਿਆ SSP Malerkotla. Daljinder Singh Dhillon ਨੂੰ SSP Pathankot ਔਰ ਹਰਕਮਲਪ੍ਰੀਤ ਸਿੰਘ ਖੱਖ ਨੂੰ SSP Jalandhar rural ਲਗਾਇਆ ਗਿਆ। ਵਰਿੰਦਰ ਸਿੰਘ ਬਰਾੜ ਨੂੰ SSP Fazilka ਲਗਾਇਆ ਗਿਆ ਔਰ ਦਰਪਣ ਆਹਲੂਵਾਲੀਆ ਨੂੰ ਸਟਾਫ ਆਫੀਸਰ ਟੂ DGP Punjab. ਇਹ ਜਿਹੜੇ ਤਬਾਦਲੇ ਜਿਹੜੇ ਤੁਹਾਨੂੰ ਦੱਸ ਰਹੇ ਆ, ਇਹ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਤਬਾਦਲੇ ਜਿਹੜੇ ਕੀਤੇ ਆ। IPS ਤੇ PPS ਅਧਿਕਾਰੀ ਜਿਹੜੇ 28 IPS ਤੇ PPS ਅਧਿਕਾਰੀ ਨੇ ਜਿਨ੍ਹਾਂ ਦੇ ਤਬਾਦਲੇ ਜਿਹੜੇ ਆ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਆ। ਕਈ ਜ਼ਿਲ੍ਹਿਆਂ ਦੇ SSP ਜਿਹੜੇ ਆ ਬਦਲ ਦਿੱਤੇ ਗਏ ਆ ਔਰ ਕਈ SSPਆਂ ਨੂੰ ਤਰੱਕੀ ਦੇ ਕੇ ਜਿਹੜਾ DIG ਬਣਾ ਦਿੱਤਾ ਗਿਆ। ਹੁਣ IPS ਤੇ PPS ਅਧਿਕਾਰੀਆਂ ਦੇ ਤਬਾਦਲਿਆਂ ਤੋਂ ਬਾਅਦ ਹੁਣ ਲਿਸਟ ਦੀ ਵਾਰੀ ਹੈ ਜਿਹੜੇ ਕੁਝ ਹੋਰ ਵੱਡੇ ਅਧਿਕਾਰੀ ਨੇ, ਜਿਵੇਂ IAS ਤੇ PCS ਅਧਿਕਾਰੀ ਹੁੰਦੇ ਆ, ਉਹਨਾਂ ਦੇ ਲਿਸਟਾਂ ਦੀ ਵੀ ਹੁਣ ਵੇਟ ਜਲਦ ਕੀਤੀ ਜਾ ਰਹੀ ਹੈ ਕਿ ਹੋ ਸਕਦਾ ਉਹ ਵੀ ਜਲਦ ਆ ਜਾਵੇ। ਹਾਲਾਂਕਿ ਇਸ ਤੋਂ ਬਾਅਦ ਇਹ ਸ਼ੁਰੂਆਤ ਹੋਈ ਹੈ ਤਬਾਦਲਿਆਂ ਦੀ, ਇਸ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਹੈ ਕਿ ਬਹੁਤ ਵੱਡੇ ਪੱਧਰ ਤੇ SSP ਤੇ ਡੀਆਈਜੀ, ਆਈਜੀ ਅਧਿਕਾਰੀਆਂ ਦੇ ਤਬਾਦਲਿਆਂ ਤੋਂ ਬਾਅਦ ਹੁਣ ਬਹੁਤ ਵੱਡੇ ਪੱਧਰ ਤੇ ਐਸਪੀ ਤੇ ਡੀਐਸਪੀਆਂ ਦੇ ਵੀ ਜਿਹੜੇ ਉਹ ਤਬਾਦਲੇ ਹੋਣਗੇ ਔਰ ਨਾਲ ਹੀ ਨਾਲ ਆਈਏਐਸ ਤੇ ਪੀਸੀਐਸ ਅਧਿਕਾਰੀਆਂ ਦੇ ਵੀ ਤਬਾਦਲੇ ਵੱਡੇ ਪੱਧਰ ਤੇ ਹੋਣ ਜਾ ਰਹੇ ਨੇ। ਇਹ ਲਿਸਟ ਜਿਹੜੀ ਆ ਪਿਛਲੇ ਕਈ ਦਿਨਾਂ ਤੋਂ ਅੜਦੀ ਨਜ਼ਰ ਆ ਰਹੀ ਸੀ ਤੇ ਫਾਈਨਲੀ ਅੱਜ ਲਿਸਟ ਜਿਹੜੀ ਆ ਬਾਹਰ ਆਈ ਹੈ। ਕਈ ਜ਼ਿਲ੍ਹਿਆਂ ਨੂੰ ਨਵੇਂ SSP ਮਿਲੇ ਨੇ ਅਤੇ ਕਈ ਜ਼ਿਲ੍ਹਿਆਂ ਦੇ ਐਸਐਸਪੀਆਂ ਦੀ ਛੁੱਟੀ ਹੋਈ ਹੈ ਔਰ ਕਈ ਜ਼ਿਲ੍ਹਿਆਂ ਦੇ ਐਸਐਸਪੀਆਂ ਨੂੰ ਤਰੱਕੀ ਦੇ ਕੇ ਡੀਆਈਜੀ ਬਣਾਇਆ ਗਿਆ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।